Hello, good morning, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਵਲੌਗ ਦੀ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਵਾਹਿਗੁਰੂ ਜੀ ਦਾ ਨਾਮ ਲੈ ਕੇ, ਕਿ ਆਸ ਕਰਾਂਗੇ ਕਿ ਵਾਹਿਗੁਰੂ ਜੀ ਬਸ ਇਸੇ ਪ੍ਰਕਾਰ ਹੱਥ ਬਣਾਈ ਰੱਖਣਗੇ ਤੇ ਆਪਾਂ ਡੇਲੀ ਵਲੌਗਿੰਗ ਕਰਦੇ ਰਹਾਂਗੇ ਤੇ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਵਲੌਗ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਆਪਾਂ ਫਿਲਹਾਲ ਕਿਤੇ ਜਾ ਕੇ ਉਹਨਾਂ ਤੁਹਾਨੂੰ ਪਤਾ ਵਾਹਿਗੁਰੂ ਜੀ ਨੇ ਕਿਰਪਾ ਕਰੀ ਹੈ ਤੇ ਆਪਾਂ ਉਹਨਾਂ ਦਾ ਸ਼ੁਕਰਾਨਾ ਤਾਂ ਕਰਨਾ ਹੀ ਆ। ਸੋ ਵਨ ਬਾਈ ਵਨ ਜਿੱਦਾਂ ਜਿੱਦਾਂ ਟਾਈਮ ਲੱਗ ਰਿਹਾ ਆਪਾਂ ਮੱਥਾ ਵਗੈਰਾ ਟੇਕ ਕੇ ਆਉਂਦੇ ਆ ਐਂਡ then ਉਸ ਤੋਂ ਬਾਅਦ ਵਲੌਗ ਦੀ ਕੰਟੀਨਿਊ ਰੱਖਾਂਗੇ। ਤੇ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ, ਇਸੇ ਤਰ੍ਹਾਂ ਵਲੌਗ ਨੂੰ ਇੰਜੋਏ ਕਰਦੇ ਰਹੋ, ਫੁੱਲ ਵਾਚ ਕਰਦੇ ਰਹੋ। ਤੇ ਵਾਹਿਗੁਰੂ ਜੀ ਨੇ ਕੱਲ ਬਹੁਤ ਸੋਹਣੀ ਸੁਣੀ ਆਪਣੀ। ਤੇ ਚਲੋ ਜੀ, ਵਲੌਗ ਨੂੰ ਕਰਾਂਗੇ ਕੰਟੀਨਿਊ ਨੈਕਸਟ ਕਲਿੱਪ ਦੇ ਨਾਲ। ਤੇ ਲਓ ਜੀ, ਟਾਈਮ ਹੋ ਗਿਆ ਮੈਨੂੰ ਲੱਗਦਾ ਸ਼ਾਮ ਦਾ ਸ਼ਾਮ ਦਾ ਮੈਨੂੰ ਲੱਗਦਾ ਟਾਈਮ ਪਤਾ ਨਹੀਂ ਕਿੰਨਾ ਕੁ ਵਜੇ ਦਾ ਹੋ ਗਿਆ। ਵਲੌਗ ਨਾ ਸਵੇਰ ਦਾ ਸਟਾਰਟ ਕਰਿਆ ਤੇ ਬਟ ਕੰਟੀਨਿਊ ਮੈਂ ਨਹੀਂ ਕਰ ਪਾਈ। ਤੇ ਹੁਣ ਆਪਾਂ ਬਣਾਉਣੀ ਸੀ ਸਬਜ਼ੀ ਤੇ ਜਪਜੋਤ ਨੂੰ ਨਾ ਅੱਜ ਬਹੁਤ ਲੇਟ ਹੋ ਗਿਆ ਨਹਾਉਣਾ ਧੋਣਾ। ਅੱਜ ਸਵੇਰ ਤੇ ਮੈਂ ਲੱਗੀ ਹੋਈ ਸੀਗੀ, ਮੈਂ ਕਿਹਾ ਜਪਜੋਤ ਨੂੰ ਨਾ ਅੱਜ ਨਾ ਸੱਚੀ ਦੱਸਾਂ ਆਲੂ ਦੇ ਪਰੌਂਠੇ ਖਾ ਲਏ, ਇੰਨਾ ਕੁ ਉਹਦੇ ਨਾਲ ਨੇਸਤੀ ਚੜ ਗਈ ਮਾਂ ਪੁੱਤਾਂ ਨੂੰ। ਤੇ ਅਸੀਂ ਤਾਂ ਨਾ ਮਾਂ ਪੁੱਤ ਦੋਨੇ ਜਣੇ ਜਾਉ ਸੁੱਤੇ ਅਸੀਂ ਤਾਂ, ਤੇ ਡੈਡੀ ਹਰੀ ਗਏ ਸੀ ਕਿਤੇ ਕੰਮ, ਅਸੀਂ ਸੋ ਗਏ ਦੋਨੋਂ ਜਣੇ ਤੇ ਅਸੀਂ ਉੱਠੇ ਲੇਟ। ਇੱਕ ਮਿੰਟ, ਮੈਨੂੰ ਮਾੜੀ ਬਰਾਈਟਨੈਸ। ਅਸੀਂ ਉੱਠੇ ਲੇਟ ਤੇ ਉੱਠ ਕੇ ਤੇ ਅਸੀਂ ਕੁਛ ਨਹੀਂ ਐਵੇਂ ਦੱਸਾਂ, ਹੁਣ ਨਵਾ ਕੇ ਹਟੀ ਅੱਜ ਸ਼ਾਮ ਨੂੰ ਵਿਚਾਰੇ ਨੂੰ, ਤੇ ਸ਼ਾਮ ਨੂੰ ਨਵਾ ਕੇ ਹਟੀ ਮੈਂ ਜਪਜੋਤ ਸਿੰਘ ਬਰਾੜ ਨੂੰ। ਤੇ ਇੱਧਰ ਬਣ ਰਿਹਾ ਦੇਖੋ ਦੇਸੀ ਘਿਓ, ਤੇ ਮੈਂ ਹੁਣ ਲਗਾਉਣ ਲੱਗੀ ਸੀ ਸਬਜ਼ੀ ਨੂੰ ਤੜਕਾ। ਤੇ ਵਲੌਗ ਆਪਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਵੈਸੇ ਅੱਜ ਆਪਾਂ ਇੱਕ ਵਲੌਗ ਪਾਇਆ ਸੀ, ਜਿਨ੍ਹਾਂ ਨੇ ਕੱਲ ਵਲੌਗ ਨਹੀਂ ਦੇਖਿਆ ਹੋਊਗਾ, ਮੋਨੀਟਾਈਜੇਸ਼ਨ ਦੇ ਅਕੋਰਡਿੰਗ ਆਪਾਂ ਪਾਇਆ ਸੀ, ਜਿਨ੍ਹਾਂ ਨੇ ਉਹ ਨਹੀਂ ਵੇਖਿਆ ਤਾਂ ਤੁਸੀਂ ਉਹ ਵਲੌਗ ਨੂੰ, ਇੱਕ ਮਿੰਟ ਜੀ, ਜੇਕਰ ਤੁਸੀਂ ਉਹ ਵਲੌਗ ਨਹੀਂ ਦੇਖਿਆ ਤਾਂ ਸਾਰੇ ਜਾਣੇ ਵਲੌਗ ਉਹਨੂੰ ਵੀ ਵੇਖ ਲਓ ਜੇ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਕੋਸ਼ਿਸ਼ ਕਰਾਂਗੇ ਆਪਾਂ ਡੇਲੀ ਤੁਹਾਨੂੰ ਵਲੌਗ ਦਿਆ ਕਰੀਏ। ਬਸ ਮੋਟੀਵੇਸ਼ਨ ਦੀ ਹਲਕੀ ਫੁਲਕੀ ਜਿਹੜੀ ਨੀਡ ਆ ਉਹ ਆਪਾਂ ਆਪਦੇ ਵਿੱਚ ਆਪ ਹੀ ਭਰਾਂਗੇ। ਤੇ ਲਓ ਜੀ, ਕੈਮਰੇ ਨੂੰ ਮੀਨਸ ਕਿ ਫੋਨ ਫੋਨ ਨੂੰ ਲਗਾਉਂਦੇ ਆ ਸਟੈਂਡ ਉੱਤੇ ਤੇ ਅੱਜ ਆਪਾਂ ਬਣਾਉਣੇ ਆ ਸਬਜ਼ੀ। ਤੇ ਇੱਧਰ ਬਣ ਰਿਹਾ ਤੁਹਾਨੂੰ ਦੱਸਿਆ ਦੇਸੀ ਘਿਓ, ਠੀਕ ਹੈ ਜੀ, ਇੱਧਰ ਬਣ ਰਿਹਾ ਦੇਸੀ ਘਿਓ ਐਂਡ ਕਰ ਗਿਆ ਹੁਣ ਤੂੰ ਬਾਅਦ ਚ ਗਿਆ। ਲਓ ਜੀ, ਇੱਕ ਮਿੰਟ ਮੈਂ ਦੂਰੋਂ ਲੈ ਕੇ ਦੇਖ ਲਿਆ, ਮੈਂ ਕਿਹਾ ਨਹੀਂ ਕੱਲ ਨੂੰ ਅੰਦਰ ਕਰਾਂਗੇ ਆਪਾਂ ਐਡਜਸਟਮੈਂਟ। ਕੱਲ ਨੂੰ ਦੇਖਦੇ ਆ ਕਿਚਨ ਦੀ ਸਫਾਈ ਦੀ ਕਰਕੇ ਨਾ, ਤੇ ਆਪਾਂ ਕੱਲ ਨੂੰ ਕਰਦੇ ਆ ਮਾਈਕ ਵਗੈਰਾ ਵੀ ਚਾਰਜ ਵਗੈਰਾ ਅੱਜ ਲਾਉਂਦੇ ਆਪਾਂ, ਮਾਈਕ ਵਗੈਰਾ ਕੱਢਦੇ, ਪਤਾ ਨਹੀਂ ਕਿੱਥੇ ਕਿੱਥੇ ਪਏ ਆ ਚੀਜ਼ਾਂ ਮੇਰੀਆਂ ਸਾਰੀਆਂ। ਤੇ ਕਿਉਂਕਿ ਮੈਂ ਸਾਰਾ ਕੁਝ ਸਾਂਭਤਾ ਸੀ ਕਿਉਂਕਿ ਵਲੌਗ ਨਹੀਂ ਸ਼ੂਟ ਕਰ ਰਹੀ ਸੀ ਨਾ। ਤੇ ਆਪਾਂ ਹੁਣ ਸਬਜ਼ੀ ਵਗੈਰਾ ਨੂੰ ਧੋਈਏ, ਸਬਜ਼ੀ ਬਣਾਵਾਂਗੇ ਆਲੂ ਮਟਰਾਂ ਦੀ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਨਾ। ਇੱਕ ਪਾਸੇ ਮੈਂ ਧਰੀ ਤੁਹਾਨੂੰ ਦੱਸਿਆ ਹੀ ਆ, ਘਿਓ ਚੱਲੀ ਜਾਂਦਾ। ਅੱਜ ਮੈਂ ਬਿਨਾਂ ਪੀਸੇ ਬਣਾਉਂਗੀ, ਅੱਗੇ ਨਾ ਮੈਂ ਪੀਸ ਕੇ ਬਣਾਉਂਦੀ ਮਸਾਲਾ, ਅੱਜ ਬਿਨਾਂ ਪੀਸੇ ਬਣਾ ਕੇ ਦੇਖਦੇ ਹਾਂ।
ਅੰਗੂਰ ਖਾਣੇ? ਅੰਗੂਰ ਖਾਣੇ? ਅੰਗੂਰ। ਤੇ ਲਓ ਜੀ, ਇੱਥੇ ਮੈਂ ਧਰਤੀ ਸੀ ਸਬਜ਼ੀ ਵਾਸਤੇ, ਹਨਾ, ਤੇਲ ਪਾ ਲਿਆ ਸੀ ਕੁੱਕਰ ਦੇ ਵਿੱਚ ਤੇ ਮੈਂ ਕਿਹਾ ਚਲੋ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਲਗਾਉਂਦੇ ਹਾਂ ਤੜਕਾ ਸਬਜ਼ੀ ਨੂੰ। ਤੇ ਹੁਣ ਆਪਾਂ ਪਾਤੇ ਸੀ ਪਿਆਜ਼, ਜੀਰਾ ਫਿਨਿਸ਼ ਸੀਗਾ ਤੇ ਬੀਜ ਜਿਵੇਂ ਗਰੋਸਰੀ ਦਾ ਹਲਕਾ ਫੁਲਕਾ ਸਮਾਨ ਜਿਹੜਾ ਫਿਨਿਸ਼ ਹੋਇਆ ਪਿਆ ਉਹ ਲੈ ਕੇ ਆਵਾਂਗੇ। ਐਂਡ ਇਸ ਕਰਕੇ ਬਿਨਾਂ ਉਹਦੇ ਤੋਂ, ਜੀਰੇ ਤੋਂ ਮੈਂ ਲਗਾਤਾ ਤੜਕਾ, ਮਤਲਬ ਗੰਢੇ ਪਾਤੇ। ਤੇ ਅੱਜ ਮੈਂ ਜਿਹੜੀ ਸਬਜ਼ੀ ਬਣਾਉਣੀ ਹੈ ਬਿਨਾਂ ਕੁੱਟੇ ਮਸਾਲੇ ਤੋਂ ਬਣਾਉਣੀ ਹੈ, ਮਤਲਬ ਕਿ ਅੱਗੇ ਪੀਸ ਕੇ ਬਣਾਉਂਦੇ ਹਾਂ ਨਾ ਮਸਾਲਾ, ਜਿਵੇਂ ਆਪਾਂ ਪਿਆਜ਼, ਲਸਣ ਸਾਰਾ ਕੁਛ, ਬਟ ਅੱਜ ਜਿਹੜੀ ਮੈਂ ਸਬਜ਼ੀ ਹੈ ਉਹ ਖੜੇ, ਮਤਲਬ ਬਰੀਕ ਬਰੀਕ, ਬਾਹਲਾ ਮੋਟਾ ਵੀ ਨਹੀਂ ਤੇ ਬਾਹਲਾ ਪਤਲਾ ਵੀ ਨਹੀਂ, ਕੱਟੇ ਸਮਾਨ ਤੇ ਇਸ ਤਰ੍ਹਾਂ ਬਣਾਉਂਗੀ ਮੈਂ ਇਹਨੂੰ ਪਕਾ ਕੇ। ਤੇ ਇਸ ਤਰ੍ਹਾਂ ਬਣਾ ਕੇ ਟਰਾਈ ਕਰਕੇ ਦੇਖਦੇ। ਵੈਸੇ ਮੈਂ ਜ਼ਿਆਦਾਤਰ ਪੀਸ ਕੇ ਹੀ ਬਣਾਉਂਦੀ ਹੁੰਦੀ ਮਸਾਲਾ, ਤੇ ਇਸ ਤਰ੍ਹਾਂ ਵੀ ਕਦੇ ਕਦੇ ਬਣਾ ਲੈ ਕੇ ਦੇਖਣੀ ਚਾਹੀਦੀ ਹੈ। ਤੇ ਅੱਜ ਮੈਂ ਸੋਚਿਆ ਚਲੋ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ। ਤੇ ਇੱਥੇ ਬਸ ਮੇਰੇ ਗੰਢੇ ਭੁੰਨੇ ਗਏ ਤੇ ਹੁਣ ਆਪਾਂ ਪਾਤੇ ਸੀ ਪਿਆ ਟਮਾਟਰ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਜਿਹੜਾ ਮਸਾਲਾ ਮਤਲਬ ਕਿ ਵਧੀਆ ਰੈਡੀ ਹੋ ਜੇ। ਜਦੋਂ ਮਸਾਲਾ ਕਹਿੰਦੇ ਹੁੰਦੇ ਨਾ ਇਹ ਜਦੋਂ ਹਾਫ ਮਤਲਬ ਪੱਕ ਜਾਂਦੇ ਹੁੰਦੇ ਆ ਗੰਢੇ ਔਰ ਲਸਣ, then ਉਸ ਤੋਂ ਬਾਅਦ ਮਸਾਲੇ ਐਡ ਕਰੋ ਤੇ ਫਿਰ ਉਸ ਨੂੰ ਵੀ ਢੱਕ ਕੇ ਛੱਡ ਦਿਓ। ਤੇ ਉਸ ਤੋਂ ਬਾਅਦ ਜਿਹੜਾ ਮਸਾਲੇ ਦਾ ਸਹੀ ਰੰਗਤ ਆਉਂਦੀ ਹੈ ਉਹ ਓਰੀਜਨਲ ਹੁੰਦੀ ਹੈ। ਤੇ ਬਾਕੀ ਜਦੋਂ ਰੈੱਡ ਰੈੱਡ ਚੰਗੀ ਤਰ੍ਹਾਂ ਮਸਾਲਾ ਪੱਕਿਆ ਹੁੰਦਾ ਤੇ ਸਬਜ਼ੀ ਦਾ ਟੇਸਟ ਵੀ ਡਿਫਰੈਂਟ ਹੁੰਦਾ ਹੈ ਨਾ। ਜੇਕਰ ਆਪਾਂ ਮਸਾਲਾ ਕੱਚਾ ਜਿਹਾ ਰੱਖਾਂਗੇ ਉਹ ਸਬਜ਼ੀ ਦੇ ਵਿੱਚ ਟੇਸਟ ਵੀ ਨਹੀਂ ਆਉਂਦਾ ਗਾ। ਇਸ ਕਰਕੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਓ। ਤੇ ਇਸ ਤਰ੍ਹਾਂ ਬਸ ਆਪਾਂ ਵੀਡੀਓ ਨੂੰ ਫਾਸਟ ਕਰਿਆ ਹੋਇਆ ਤੇ ਆਪਾਂ ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾ ਲਾਂਗੇ। ਆਲੂ ਮਟਰ ਦੀ ਸਬਜ਼ੀ ਬਣਾਵਾਂਗੇ। ਇੱਕ ਪਾਸੇ ਅੰਗੂਰ ਪਏ ਹੈਗੇ ਆ, ਨਾਲ ਨਾਲ ਮੈਂ ਅੰਗੂਰ ਖਾਈ ਜਾਂਦੀ, ਇੱਕ ਪਾਸੇ ਇੱਧਰ ਆਪਣੇ ਦੇਸੀ ਘਿਓ ਧਰਿਆ ਹੋਇਆ ਹੈਗਾ। ਤੇ ਬਾਕੀ ਤੁਹਾਨੂੰ ਪਤਾ ਵਲੌਗ ਆਪਣੇ ਡੇਲੀ ਰੂਟੀਨ ਦੇ ਵਿੱਚ ਹੁਣ ਤੁਹਾਨੂੰ ਵੀ ਪਤਾ ਕਿ ਆਪਾਂ ਪਿੱਛੇ ਜੇ ਡੇਢ ਕੁ ਮਹੀਨਾ, ਵੈਸੇ ਤਾਂ ਤਿੰਨ ਮਹੀਨੇ ਦੇ ਕਰੀਬ ਹੋ ਗਿਆ, ਆਪਾਂ ਵਿੱਚ ਵਿੱਚ ਜਦੋਂ ਟਾਈਮ ਲੱਗ ਰਿਹਾ ਸੀ ਵਲੌਗ ਪਾ ਰਹੇ ਸੀ, ਬਟ ਰੈਗੂਲਰ ਵਲੌਗ ਜਿਹੜੇ ਆਪਾਂ ਨਹੀਂ ਪਾ ਰਹੇ ਸੀ, ਉਹਦੇ ਕਰਕੇ ਜਿਹੜਾ ਮੇਰਾ ਸ਼ਡਿਊਲ ਆ ਬਿਲਕੁਲ ਖਰਾਬ ਹੋ ਚੁੱਕਿਆ ਵਲੌਗ ਪਾਉਣ ਦੇ ਮਾਮਲੇ ਦੇ ਵਿੱਚ। ਤੇ then ਆਪਾਂ ਛੇਤੀ ਆਪਾਂ ਜਿਹੜੇ ਵਲੌਗ ਪਾਉਣ ਦਾ ਰੂਟੀਨ ਨੂੰ ਕੰਟੀਨਿਊ ਕਰਾਂਗੇ। ਮਤਲਬ ਕੋਸ਼ਿਸ਼ ਮੇਰੀ ਇਹੀ ਹੈ ਕਿ ਮੈਂ ਕੋਸ਼ਿਸ਼ ਕਰਾਂ ਕਿ ਮੈਂ ਆਪਣੇ ਮਾਈਂਡ ਦੇ ਨਾਲ ਪਹਿਲਾਂ ਵਾਂਗੂ ਜਿਹੜੇ ਵਲੌਗ ਰੈਡੀ ਕਰਾਂ ਐਂਡ ਤੁਹਾਡੇ ਤੱਕ ਪਹੁੰਚਾਵਾਂ। ਤੇ ਚਲੋ ਜੀ, ਇੱਥੇ ਨਾਲ ਨਾਲ ਸਬਜ਼ੀ ਨੂੰ ਤੜਕਾ ਲੱਗ ਰਿਹਾ ਤੇ ਨਾਲ ਮੈਂ ਆਪਣੇ ਤੁਹਾਡੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜਿਹੜੀਆਂ ਮੇਰੇ ਮਾਈਂਡ ਦੇ ਵਿੱਚ ਹੈਗੀਆਂ ਨੇ। ਤੇ ਤੁਸੀਂ ਬਸ ਰਿਸਪੌਂਸ ਦਿਓ, ਆਪਣੇ ਵਲੌਗਸ ਨੂੰ ਫੁੱਲ ਵਾਚ ਕਰਿਓ ਐਂਡ ਆਪਣੀ, ਠੀਕ ਹੈ ਜੀ। ਤੇ ਦੂਸਰੇ ਨੰਬਰ ਤੇ ਬਸ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਣੇ ਆਪ ਨੂੰ ਮੋਟੀਵੇਟ ਕਰਨਾ ਬਹੁਤ ਜ਼ਰੂਰੀ ਹੈ। ਸੋ ਜਿਹੜੀ ਆਪਦੇ ਆਪ ਨੂੰ ਮੋਟੀਵੇਸ਼ਨ ਕਰਨਾ ਨਾ, ਉਹਦੇ ਨਾਲ ਦੀ ਤਾਂ ਕੋਈ ਰੀਸ ਨਹੀਂ। ਸੋ ਮੈਂ ਸੋਚਿਆ ਜਿਹੜੀ ਮੇਰੇ ਮੋਟੀਵੇਸ਼ਨ ਦੀ ਕਮੀ ਹੈ ਮੈਂ ਖੁਦ ਹੀ ਆਪਦੇ ਵਿੱਚ ਪੈਦਾ ਕਰੂੰਗੀ ਐਂਡ ਫਿਰ ਆਪਾਂ ਵਲੌਗ ਡੇਲੀ ਰੂਟੀਨ ਦੇ ਵਿੱਚ ਵਧੀਆ ਪਾਉਣ ਲੱਗ ਜਾਂਗੇ। ਜਦੋਂ ਮੋਟੀਵੇਟ ਬੰਦਾ ਹੁੰਦਾ, ਸੋ ਉਸ ਬੰਦੇ ਦੇ ਅੱਗੇ ਕੋਈ ਵੀ ਕੰਮ ਇੱਦਾਂ ਦਾ ਨਹੀਂ ਹੁੰਦਾ ਕਿ ਉਹ ਬੰਦਾ ਕੰਮ ਕਰ ਨਾ ਸਕੇ। ਸੋ ਅਕੋਰਡਿੰਗ ਟੂ ਮੀ ਆਪਣੇ ਆਪ ਨੂੰ ਮੈਂ ਮੋਟੀਵੇਟ ਕਰਕੇ ਆਪਣੇ ਡੇਲੀ ਰੂਟੀਨ ਦੇ ਵਲੌਗਸ ਨੂੰ ਕੰਟੀਨਿਊ ਰੱਖਾਂਗੀ। ਐਂਡ ਇੱਥੇ ਆਪਾਂ ਆਲੂ ਮਟਰ ਦੀ ਸਬਜ਼ੀ ਨੂੰ ਤੜਕਾ ਦੇਖੋ ਕਿੰਨਾ ਸੋਹਣਾ ਭੁੱਜਿਆ ਹੋਇਆ ਸੀ, ਰੰਗਤ ਤੋਂ ਪਤਾ ਲੱਗ ਜਾਂਦਾ ਕਿ ਕਿਉਂਕਿ ਆਪਾਂ ਰੈੱਡ ਮਿਰਚ ਜਿਹੜੀ ਆ ਬਿਲਕੁਲ ਆਪਾਂ ਹਲਕੀ ਖਾਂਦੇ ਆ, ਜਿਹੜੀ ਰੰਗਤ ਆਈ ਹੈ ਆਪਣੀ ਮਸਾਲੇ ਭੁੱਜੇ ਦੇ ਨਾਲ ਆਈ ਹੈਗੀ ਆ ਕਿ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੱਜਿਆ ਹੈਗਾ। ਤੇ ਲਓ ਜੀ, ਇੱਥੇ ਆਪਾਂ ਲਗਾਤਾ ਸੀ ਤੜਕਾ ਤੇ ਇੱਥੇ ਮੈਂ ਹੁਣ ਤੜਕਾ ਆਪਣੀ ਸਬਜ਼ੀ ਬਿਲਕੁਲ ਬਣ ਚੁੱਕੀ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਨਾਲ ਦੇ ਨਾਲ ਰੋਟੀ ਲਾ ਲਾਂਗੇ ਅੱਜ। ਇੱਥੇ ਆਪਣਾ ਦੇਸੀ ਘਿਓ ਜਿਹੜਾ ਬਣ ਚੁੱਕਿਆ ਸੀ ਤੇ ਦੇਖ ਲਓ ਤੁਸੀਂ ਦੇਸੀ ਘਿਓ ਕਿਸ ਤਰ੍ਹਾਂ ਬਣਾਇਆ ਮੈਂ। ਬਸ ਆਪਾਂ ਜਿਹੜੀ ਮੱਖਣੀ ਕੱਢੀ ਸੀ ਉਹਨੂੰ ਆਪਾਂ ਗਰਮ ਕਰ ਲਿਆ ਸੀ ਤੇ ਜਿਹੜਾ ਉਹਦੇ ਵਿਚਲਾ ਮਟੀਰੀਅਲ ਜੋ ਹੁੰਦਾ ਉਹ ਨੀਚੇ ਰਹਿ ਜਾਂਦਾ ਤੇ ਬਸ ਉਹਨੂੰ ਪੌਣੀ ਨਾਲ ਮਾੜਾ ਜਿਹਾ ਛਾਣ ਲਈਦਾ ਤੇ ਜਿਹੜਾ ਆਪਣਾ ਦੇਸੀ ਘਿਓ ਵਧੀਆ ਬਣ ਕੇ ਤਿਆਰ ਹੋ ਗਿਆ ਸੀ। ਤੇ ਕਿਉਂਕਿ ਜਪਜੋਤ ਬੇਟੇ ਨੂੰ ਆਪਾਂ ਬਾਹਰ ਦਾ ਘਿਓ ਨਹੀਂ ਕਦੇ ਵੀ ਦਿੱਤਾ ਗਾ ਜੋ ਹੋਇਆ ਹੈਗਾ, ਇਹਨੂੰ ਆਪਾਂ ਘਰ ਦਾ ਹੀ ਘਿਓ ਦਿੰਦੇ ਹਾਂ। ਬੇਸ਼ੱਕ ਦੁੱਧ ਦੀ ਕਮੀ ਹੋ ਜੇ, ਬਟ ਇਹਦੇ ਜੋਗਾ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਅਸੀਂ ਘਰੇ ਹੀ ਤਿਆਰ ਕਰਕੇ ਦਈਏ ਆਪ, ਭਾਵੇਂ ਅਸੀਂ ਕਈ ਵਾਰ ਜਦੋਂ ਘੱਟ ਜਾਂਦਾ ਤਾਂ ਅਸੀਂ ਮੁੱਲ ਲੈ ਕੇ ਆ ਜਾਂਦੇ ਹਾਂ, ਪਰ ਜਪਜੋਤ ਨੂੰ ਘਰ ਦਾ ਹੀ ਅਸੀਂ ਘਿਓ ਦਿੰਦੇ ਹਾਂ। ਤੇ ਲਓ ਜੀ, ਆਪਾਂ ਦੇਸੀ ਘਿਓ ਇੰਨਾ ਤਿਆਰ ਕਰ ਚੁੱਕੇ ਹਾਂ। ਤੇ ਅੱਜ ਆਪਾਂ ਜਿਹੜੀ ਦੁਪਹਿਰੇ ਕੀ ਹੋਇਆ, ਇੱਕ ਵਲੌਗ ਤੁਹਾਨੂੰ ਪਤਾ ਚੰਗੀ ਤਰ੍ਹਾਂ ਸ਼ੂਟ ਨਹੀਂ ਹੋ ਪਾ ਰਿਹਾ ਕਿਉਂਕਿ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਨਹੀਂਗਾ ਕਿ ਜਬ ਜਦ ਨਾਨੂ ਜੀ ਆਏ ਹੋਏ ਸੀ, ਟੂ ਐਂਡ ਥ੍ਰੀ ਡੇਜ਼ ਲਗਾ ਕੇ ਗਏ ਨੇ। ਦੇਖੋ ਜੀ, ਆਪਣੀ ਆਲੂ ਮਟਰ ਦੀ ਸਬਜ਼ੀ ਬਿਲਕੁਲ ਤਿਆਰ ਹੈ, ਦੇਖੋ ਤੇ ਬਹੁਤ ਸੋਹਣੀ ਰੰਗਤ ਆਈ ਹੈ ਤੇ ਦੇਖਣ 'ਚ ਜੇ ਸੋਹਣੀ ਚੀਜ਼ ਹੋਊਗੀ ਤਾਂ ਖਾਣ 'ਚ ਵੀ ਓਨਾ ਟੇਸਟ ਹੋਊਗਾ ਨਾ। ਇਹ ਆਪਣਾ ਦੇਸੀ ਘਿਓ ਵੀ ਰੈਡੀ ਹੋ ਚੁੱਕਿਆ। ਤੇ ਜਬ ਜੋ ਦੇ ਨਾਨੂ ਜੀ ਆਏ ਹੋਏ ਸੀ ਆਪਣੇ ਤੋਂ ਵੀਡੀਓ ਸ਼ੂਟ ਨਹੀਂ ਹੋ ਪਾਈ ਬਿਲਕੁਲ ਵੀ, ਉਹਨਾਂ ਦੀ ਕੋਈ ਕਲਿੱਪ ਨਹੀਂ ਲਈ ਗਈ। ਤੇ ਆਪਣਾ ਅੱਜ ਲੰਚ ਦੇ ਵਿੱਚ ਵੀ ਅੱਜ ਤੁਸੀਂ ਮੰਨਣਾ ਨਹੀਂ, ਲੰਚ ਦਾ ਪਤਾ ਨਹੀਂ ਕੀ ਸਭ ਕੁ ਲੰਚ ਹੀ ਨਹੀਂ ਕੀਤਾ ਗਿਆ ਸਾਡੇ ਤੋਂ। ਇਸੇ ਕਰਕੇ ਜਿਹੜੀ ਹੁਣ ਅੱਜ ਸ਼ਾਮ ਵਾਲੀ ਰੋਟੀ ਮੈਂ ਥੋੜ੍ਹੀ ਜਿਹੀ ਸਦਿਆਂ ਲੱਗ ਗਈ ਸੀ ਕਿਉਂਕਿ ਭੁੱਖ ਲੱਗੀ ਹੋਈ ਸੀ ਸਾਰਿਆਂ ਨੂੰ। ਤੇ ਮੈਂ ਵੀ ਸੋਚਿਆ ਚਲੋ ਟਾਈਮ ਨਾਲ ਰੋਟੀ ਪਕਾ ਲੈਂਦੇ ਹਾਂ, ਟਾਈਮ ਨਾਲ ਖਾ ਕੇ ਥੋੜ੍ਹਾ ਤੋਰਾ ਫੇਰਾ ਕਰਾਂਗੇ। ਤੁਹਾਨੂੰ ਵੀ ਪਤਾ ਕਿ ਬੈਠ ਬੈਠ ਕੇ ਬੰਦਾ, ਮੈਨੂੰ ਵੀ ਆਪਦੇ ਆਪ ਨੂੰ ਫੀਲ ਹੋਣ ਲੱਗ ਗਿਆ ਕਿ ਬੈਠ ਬੈਠ ਕੇ ਬੰਦਾ ਮੋਟਾ ਹੁੰਦਾ ਹੈਗਾ। ਸੋ ਮੇਰਾ ਵੀ ਫਰਕ ਪੈ ਗਿਆ ਸਰੀਰ ਦਾ। ਸੋ ਕੰਟੀਨਿਊ ਕਰਾਂਗੇ ਆਪਾਂ ਹੌਲੀ ਹੌਲੀ ਰੂਟੀਨ ਨੂੰ ਵੀ ਸੈੱਟ ਕਰਾਂਗੇ ਐਂਡ ਵਾਕ ਵਗੈਰਾ ਨੂੰ ਵੀ ਆਪਾਂ ਐਡ ਔਨ ਕਰਾਂਗੇ ਆਪਣੇ ਡੇਲੀ ਰੂਟੀਨ ਦੇ ਵਿੱਚ, ਠੀਕ ਹੈ ਜੀ। ਐਂਡ ਹੁਣ ਆਪਾਂ ਮੈਂ ਥੋੜ੍ਹੇ ਸਦਿਆ ਹੀ ਲੱਗ ਗਈ ਸੀ ਅੱਜ ਰੋਟੀਆਂ ਪਕਾਉਣ ਤੇ ਮੈਂ ਕਿਹਾ ਚਲੋ ਰੋਟੀ ਪਕਾ ਕੇ ਤੇ ਖਾ ਪੀ ਲਈਏ ਸਾਰੇ ਤੇ then ਉਸ ਤੋਂ ਬਾਅਦ ਦੇਖਦੇ ਹਾਂ ਕੀ ਕੰਮ ਕਾਰ ਕਰਦੇ ਆ, ਜਿਹੜੇ ਰਹਿ ਜਾਣਗੇ ਉਹ ਕਰਾਂਗੇ। ਤੇ ਚਲੋ ਜੀ, ਬਾਕੀ ਹੁਣ ਹੌਲੀ ਹੌਲੀ ਮਤਲਬ ਓਲਡ ਰੂਟੀਨ ਨੂੰ ਆਪਾਂ ਜਿਹੜਾ ਪੁਰਾਣਾ ਰੂਟੀਨ ਸੀ ਉਹਨੂੰ ਛੱਡ ਕੇ ਨਵਾਂ ਰੂਟੀਨ ਜਿਹੜਾ ਪਹਿਲਾਂ ਵਾਲਾ ਸੀ ਆਪਣਾ ਵਲੌਗ ਪਾਉਣ ਵਾਲਾ ਉਹਨੂੰ ਕੰਟੀਨਿਊ ਕਰਾਂਗੇ। ਤੁਸੀਂ ਵਲੌਗ ਨੂੰ ਫੁੱਲ ਵਾਚ ਕਰਿਓ, ਜੇ ਹੋ ਸਕੇ ਤਾਂ ਵਲੌਗਸ ਨੂੰ ਆਪਣੇ ਫਰੈਂਡ ਸਰਕਲ ਵਗੈਰਾ ਦੇ ਵਿੱਚ ਵੀ ਸ਼ੇਅਰ ਕਰੋ ਤਾਂ ਜੋ ਤੁਸੀਂ ਸਾਨੂੰ ਵਧੀਆ ਸਪੋਰਟ ਕਰ ਸਕੋ। ਤੇ ਕਿਉਂਕਿ ਤੁਹਾਨੂੰ ਪਹਿਲਾਂ ਵੀ ਆਲਰੇਡੀ ਮੈਂ ਪਹਿਲਾਂ ਵੀ ਇਹ ਗੱਲ ਕਹਿੰਦੀ ਹੁੰਦੀ ਕਿ ਇਹਨਾਂ ਚੀਜ਼ਾਂ ਦੇ ਨਾਲ ਕੁਛ ਨਹੀਂ ਹੁੰਦਾ, ਦੂ ਜਿਹੜਾ ਬੰਦਾ ਵਲੌਗ ਬਣਾਉਣ ਵਾਲਾ ਹੁੰਦਾ ਉਹਨੂੰ ਮੋਟੀਵੇਸ਼ਨ ਮਿਲਦਾ ਹੈ ਲਾਈਕ, ਸ਼ੇਅਰ ਔਰ ਕਮੈਂਟ ਕਰਨ ਦੇ ਨਾਲ। ਤਾਂ ਸਾਰੇ ਜਣੇ ਪਲੀਜ਼ ਸਾਰੇ ਜਣੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਮੋਟੀਵੇਟ ਕਰਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਇੱਥੇ ਆਪਣੇ ਦਵਾ ਦਵ ਮੈਂ ਪਕਾ ਰਹੀ ਹਾਂ ਰੋਟੀਆਂ ਫਾਸਟ ਫਾਸਟ।
ਤੇ ਬਾਕੀ ਹੁਣ ਨਾ ਮੈਂ ਕਹਿ ਰਹੀ ਸੀ, ਇੱਥੇ ਗਰਮੀ ਫੀਲ ਹੋਣ ਲੱਗ ਗਈ ਸੀ ਵੀ ਮੈਨੂੰ ਤਾਂ ਇੱਥੇ ਨਾ ਸ਼ਾਮ ਕੁ ਨੂੰ ਗਰਮੀ ਜਿਹੀ ਫੀਲ ਹੋ ਰਹੀ ਸੀ ਮੈਨੂੰ, ਤੇ ਮੈਨੂੰ ਸਵੈਟ ਵੀ ਥੋੜ੍ਹਾ ਥੋੜ੍ਹਾ ਆ ਰਿਹਾ ਸੀਗਾ। ਤੇ ਚਲੋ ਜੀ, ਆਪਾਂ ਹੁਣ ਬਸ ਇੱਥੇ ਮੈਂ ਇਹੀ ਕਹਿ ਰਹੀ ਹਾਂ ਕਿ ਸਵੈਟ ਆ ਰਿਹਾ, ਗਰਮੀ ਹੋ ਚੁੱਕੀ ਹੈ। ਤੇ ਚਲੋ ਆਪਾਂ ਦੋ ਦੋ ਰੋਟੀ ਪਕਾਉਂਦੇ ਹਾਂ ਤੇ ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ। ਤੇ ਲਓ ਜੀ, ਇੱਥੇ ਮੈਂ ਰੋਟੀ ਬਣਾ ਲਈ ਸੀ, ਬਿਲਕੁਲ ਰੈਡੀ ਹੋ ਚੁੱਕੀ ਸੀ ਤੇ ਇੱਥੇ ਮੈਂ ਰੋਟੀ ਪਾਉਣ ਲੱਗ ਗਈ ਸੀ ਕਿਉਂਕਿ ਅੰਦਰ ਡੈਡੀ ਜੀ ਬੈਠੇ ਹੋਏ ਸੀ ਤੇ ਮੈਂ ਕਿਹਾ ਜਪਜੋਤ ਨੂੰ ਮੈਂ ਕੋਲ ਬੈਠ ਕੇ ਖਵਾ ਦੂੰਗੀ ਤੇ ਨਾਲੇ ਡੈਡੀ ਜੀ ਖਾ ਲੈਣਗੇ। ਤੇ ਹੁਣ ਰੋਟੀ ਦਾ ਕੰਮ ਆਪਾਂ ਨਿਬੇੜ ਲਿਆ ਸੀ, ਬਣਾ ਲਈ ਸੀ, ਬਸ ਹੁਣ ਦਾ ਫਿਨਿਸ਼ ਕਰ ਲੈਂਦੇ ਹਾਂ। ਤੇ ਬਸ ਹੁਣ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਰੈਗੂਲਰ ਆਪਾਂ ਵਲੌਗ ਦੇ ਸਕੀਏ, ਠੀਕ ਹੈ? ਤੇ ਬਣਾਇਆ ਕਰਾਂਗੇ ਵਲੌਗ ਆਪਾਂ, ਤੇ ਬਸ ਤੁਸੀਂ ਵਾਚ ਕਰਿਆ ਕਰੋ ਜੀ। ਤੇ ਬਸ ਓਵਰਆਲ ਜਿੰਨਾ ਕਿ ਮੇਥੋਂ ਅੱਜ ਸ਼ੂਟ ਹੋਇਆ, ਮੈਂ ਓਨਾ ਕੁ ਸ਼ੂਟ ਕਰਿਆ। ਐਂਡ ਬਾਕੀ ਵੋਇਸ ਓਵਰ ਦੀ ਮੈਨੂੰ ਪਹਿਲਾਂ ਆਦਤ ਨਹੀਂ ਸੀ ਵਲੌਗ ਵੋਇਸ ਓਵਰ ਕਰਨ ਦੀ, ਬਟ ਪਤਾ ਨਹੀਂ ਕਿੱਥੋਂ ਮੈਨੂੰ ਵੋਇਸ ਓਵਰ ਦੀ ਆਦਤ ਪੈ ਚੁੱਕੀ ਹੈ। ਹੁਣ ਮੈਨੂੰ ਜ਼ਿਆਦਾਤਰ ਇੱਦਾਂ ਹੁੰਦਾ, ਕਈ ਵਾਰ ਮੈਂ ਵਲੌਗ ਨੂੰ ਜ਼ਿਆਦਾਤਰ ਵੋਇਸ ਓਵਰ ਹੀ ਕਰਨ ਲੱਗ ਗਈ ਹਾਂ, ਜਦਕਿ ਪਹਿਲਾਂ ਜਦੋਂ ਮੈਂ, ਤੁਹਾਨੂੰ ਪਤਾ, ਵਲੌਗ ਸ਼ੂਟ ਕਰਦੀ ਹੁੰਦੀ ਸੀ, ਕਦੇ ਵੀ ਵੋਇਸ ਓਵਰ ਨਹੀਂ ਕੀਤਾ ਸੀ। ਮੈਂ ਵਲੌਗ ਸ਼ੂਟ ਹੀ ਕਰਦੀ ਹੁੰਦੀ ਸੀ ਤੇ ਉੱਦਾਂ ਹੀ ਪਾਉਂਦੀ ਹੁੰਦੀ ਸੀ ਨਾ। ਬਟ ਹੁਣ ਪਤਾ ਨਹੀਂ ਕਿੱਦਾਂ ਦਾ ਸਿਸਟਮ ਹੋਇਆ ਪਿਆ ਕਿ ਹੁਣ ਮੈਂ ਜ਼ਿਆਦਾਤਰ ਨਾ ਵੋਇਸ ਓਵਰ ਕਰਨ ਲੱਗ ਗਈ। ਤੇ ਇਹ ਵੀ ਆਦਤ ਨੂੰ ਆਪਾਂ ਹੌਲੀ ਹੌਲੀ ਘੱਟ ਕਰਾਂਗੇ, ਕਿਉਂਕਿ ਜਿਹੜਾ ਵਲੌਗ ਆਪਾਂ ਪਹਿਲਾਂ ਸ਼ੂਟ ਕਰਕੇ ਪਾਉਂਦੇ, ਉਹ ਚੀਜ਼ ਮੈਨੂੰ ਬੈਸਟ ਲੱਗਦੀ। ਵੈਸੇ ਇਹ ਤਾਂ ਮਜਬੂਰੀ ਬਣ ਜਾਂਦੀ ਹੈ ਕਿ ਚਲੋ ਵੋਇਸ ਓਵਰ ਕਰ ਦਿੰਦੇ, ਬਾਅਦ ਚੋਂ ਗੱਲਾਂ ਬਾਤਾਂ ਵਿੱਚ ਬੰਦਾ ਪਿੱਛੇ ਕਰੀ ਜਾਂਦਾ ਹੈ ਨਾ ਕਲਿੱਪ ਦੇ, ਬਟ ਓਰੀਜਨਲ ਦੇ ਵਿੱਚ ਉਸ ਤਰ੍ਹਾਂ ਕਲਿੱਪ ਵਧੀਆ ਲੱਗਦਾ ਵਲੌਗ ਬਣਾਇਆ ਹੋਇਆ। ਤੇ ਆਪਾਂ ਹੌਲੀ ਹੌਲੀ ਕੰਟੀਨਿਊ ਕਰਾਂਗੇ ਆਪਾਂ ਉਸੇ ਤਰ੍ਹਾਂ ਆਪਣੇ ਵਲੌਗ ਨੂੰ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।